ਚੋਣ ਕਮਿਸ਼ਨਰ ਵੱਲੋਂ ਦੇਸ਼ ਭਰ 'ਚ ਚੋਣ ਜਾਬਤਾ ਲਗਾਉਣ ਤੋਂ ਬਾਅਦ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਤਰਕਤਾ ਦਿਖਾਈ ਦੇ ਰਹੀ ਹੈ, ਜਿਸ ਦੇ ਚੱਲਦੇ ਬਟਾਲਾ ਸ਼ਹਿਰ 'ਚ ਪੰਜਾਬ ਪੁਲਿਸ ਵੱਲੋਂ ਕਾਨੂੰਨੀ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਨਾਲ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਜੋ ਪੂਰੇ ਸ਼ਹਿਰ ਵਿੱਚੋਂ ਦੀ ਹੁੰਦੇ ਖਤਮ ਹੋਇਆ। ਉੱਥੇ ਹੀ ਇਸ ਫਲੈਗ ਮਾਰਚ ਦੀ ਅਗਵਾਈ ਕਰਦੇ ਐਸਡੀਐਮ ਬਟਾਲਾ ਸ਼ਹਿਰੀ ਭੰਡਾਰੀ ਅਤੇ ਡੀਐਸਪੀ ਸਿਟੀ ਬਟਾਲਾ ਪੁਲਿਸ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਜੀ, ਆਪਣਾ ਜਿਹੜਾ ਇਹ ਫਲੈਗ ਮਾਰਚ ਅੱਜ ਦਾ ਹੈਗਾ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਤਾ ਜਿਹੜੀ ਹੈ ਲੱਗ ਚੁੱਕੀ ਹੈ। ਤਿੰਨ ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਸੋ ਇਹ flag march confidence building measure ਹੈ। ਅਸੀਂ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ। Equal platform to all the parties will be given. Ethical voting ਨੂੰ ਆਪਾਂ ਇਨਸ਼ੋਰ ਕਰਾਂਗੇ। ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ without any intimidation, without any monetary power, ਕਿਸੇ ਵੀ ਇਨਫਲੂਐਂਸ 'ਚ ਨਾ ਆਏ।
ਕੰਪਨੀ ਕੋਈ ਆਈ ਬਾਹਰੋਂ, ਉਹਨਾਂ ਬਾਰੇ ਦੱਸ।
ਮੈਡਮ ਤੁਹਾਨੂੰ ਬੈਟਰ ਦੱਸ ਪਾਣਗੇ ਕਿ ਸਾਡੀ ਕਿੰਨੀ ਫੋਰਸ ਇਸ ਵੇਲੇ ਅਵੇਲੇਬਲ ਹੈਗੀ ਹੈ। ਓਵਰ ਟੂ ਐਸਪੀ ਮੈਮ।
ਇੱਕ ਸੌ ਤਿਰਾਸੀ ਬਟਾਲੀਅਨ ਆਈ ਹੈ ਜਨਾਲੇ ਦੇ ਉੱਤੋਂ, ਨਾਲ ਸਾਡੇ ਸਬ ਡਿਵੀਜ਼ਨ ਦੀ ਫੋਰਸ ਆ, ਉਹ ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਵੇ, ਮਤਲਬ ਲੋਕਾਂ 'ਚ ਸ਼ਾਂਤੀ ਦੀ ਭਾਵਨਾ ਬਣੀ ਰਵੇ, ਕਿਸੇ ਡਰ ਭੈ ਖਤਮ ਹੋਵੇ, ਇਸ ਕਰਕੇ ਫਲੈਗ ਮਾਰਚ ਕਰਦੇ ਆ।